ਆਪਣੀ ਛੋਟੀ ਜਿਹੀ ਕਵਿਤਾ ਰਾਹੀਂ ਆਪਣੀ ਹਾਜ਼ਰੀ ਲਾਊਂਗਾ। ਸੋ ਕੀ ਲਿਖਿਆ ਹੈ? ਆਓ ਮਾਂ ਬੋਲੀ ਅਪਣਾਈਏ, ਆਓ ਮਾਂ ਬੋਲੀ ਅਪਣਾਈਏ। ਮਾਂ ਬੋਲੀ ਵਿੱਚ ਹੱਸੀਏ, ਖੇਡੀਏ, ਮਾਂ ਬੋਲੀ ਵਿੱਚ ਗਾਈਏ, ਆਓ ਮਾਂ ਬੋਲੀ ਅਪਣਾਈਏ। ਮਾਂ ਬੋਲੀ ਨੂੰ ਹੱਕ ਨਾਲ ਬੋਲੀਏ, ਮਾਂ ਬੋਲੀ ਨੂੰ ਹੱਕ ਨਾਲ ਬੋਲੀਏ, ਨਾ ਸੰਗੀਏ, ਨਾ ਸ਼ਰਮਾਈਏ, ਆਓ ਮਾਂ ਬੋਲੀ ਅਪਣਾਈਏ, ਆਓ ਮਾਂ ਬੋਲੀ ਅਪਣਾਈਏ। ਜਿਸ ਬੋਲੀ ਵਿੱਚ ਜੰਮਿਆ ਪਲਿਆ, ਜਿਸ ਬੋਲੀ ਵਿੱਚ ਜੰਮਿਆ ਪਲਿਆ, ਉਸ ਨੂੰ ਦਿਲੋਂ ਨਾ ਭੁਲਾਈਏ, ਆਓ ਮਾਂ ਬੋਲੀ ਅਪਣਾਈਏ, ਆਓ ਮਾਂ ਬੋਲੀ ਅਪਣਾਈਏ। ਜਿਸ ਬੋਲੀ ਵਿੱਚ ਗੁਰੂਆਂ ਸਾਨੂੰ ਸੱਚ ਦਾ ਰਾਹ ਵਿਖਾਇਆ, ਜਿਸ ਬੋਲੀ ਵਿੱਚ ਗੁਰੂਆਂ ਸਾਨੂੰ ਸੱਚ ਦਾ ਰਾਹ ਵਿਖਾਇਆ, ਉਸ ਨੂੰ ਵਿਸਰ ਨਾ ਜਾਈਏ, ਆਓ ਮਾਂ ਬੋਲੀ ਅਪਣਾਈਏ, ਆਓ ਮਾਂ ਬੋਲੀ ਅਪਣਾਈਏ। ਗੁਰੂਆਂ ਪੀਰਾਂ ਦੀ ਇਹ ਬੋਲੀ, ਗੁਰੂਆਂ ਪੀਰਾਂ ਦੀ ਇਹ ਬੋਲੀ, ਇਸ ਨੂੰ ਅਰਸ਼ਾਂ 'ਤੇ ਲੈ ਜਾਈਏ, ਆਓ ਮਾਂ ਬੋਲੀ ਅਪਣਾਈਏ, ਆਓ ਮਾਂ ਬੋਲੀ ਅਪਣਾਈਏ। ਮਾਂ ਬੋਲੀ ਦੀ ਕਰਾਂ ਮੈਂ ਸੇਵਾ, ਮਾਂ ਬੋਲੀ ਦੀ ਕਰਾਂ ਮੈਂ ਖੁਦ ਸੇਵਾ, ਸਭ ਨੂੰ ਇਹ ਸਿਖਾਈਏ, ਆਓ ਮਾਂ ਬੋਲੀ ਅਪਣਾਈਏ, ਆਓ ਮਾਂ ਬੋਲੀ ਅਪਣਾਈਏ। ਜਿਸ ਮੈਨੂੰ ਸੇਵਾ ਦਾ ਮੌਕਾ ਦਿੱਤਾ, ਜਿਸ ਮੈਨੂੰ ਮਾਂ ਬੋਲੀ ਦੀ ਸੇਵਾ ਦਾ ਮੌਕਾ ਦਿੱਤਾ, ਉਸ ਦਾ ਸ਼ੁਕਰ ਮਨਾਈਏ, ਆਓ ਮਾਂ ਬੋਲੀ ਅਪਣਾਈਏ, ਆਓ ਮਾਂ ਬੋਲੀ ਅਪਣਾਈਏ। ਪੈੜਾਂ ਦਾ ਜੋ ਲਾਇਆ ਬੂਟਾ, ਪੈੜਾਂ ਦਾ ਜੋ ਲਾਇਆ ਬੂਟਾ, ਉਸ ਨੂੰ ਪਾਣੀ ਪਾਈਏ, ਵਧੇ ਫੁੱਲੇ ਸਦਾ ਰਹੇ ਹਰਾ, ਵਧੇ ਫੁੱਲੇ ਸਦਾ ਰਹੇ ਹਰਾ, ਇਸ ਦੀ ਸੰਘਣੀ ਛਾਂ ਨੂੰ ਵਧਾਈਏ, ਆਓ ਮਾਂ ਬੋਲੀ ਅਪਣਾਈਏ, ਆਓ ਮਾਂ ਬੋਲੀ ਅਪਣਾਈਏ। ਪੈੜਾਂ ਟੀਮ ਨੇ ਕੀਤਾ ਉਪਰਾਲਾ, ਪੈੜਾਂ ਟੀਮ ਨੇ ਕੀਤਾ ਉਪਰਾਲਾ, ਰਲ ਮਿਲ ਹਿੱਸਾ ਪਾਈਏ, ਆਓ ਮਾਂ ਬੋਲੀ ਅਪਣਾਈਏ, ਆਓ ਮਾਂ ਬੋਲੀ ਅਪਣਾਈਏ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।